ਅੱਜ ਅਸੀਂ ਬੱਲਰੇ ਪਹੁੰਚੇ ਹਾਂ, ਕਿਹੜੇ ਸਾਡੇ ਬਜ਼ੁਰਗ ਤੇ ਉਹਨਾਂ ਦਾ ਮਕਾਨ ਤੇ ਉਰੇ ਬੱਲਰਿਆਂ ਦੇ ਵਿੱਚ। ਅੱਜ ਉਹ ਘਰੇ ਵਿੱਚ ਪਹੁੰਚੇ ਹਾਂ, ਸਾਨੂੰ ਖੁਸ਼ੀ ਹੋਈ ਹੈ। ਬਜ਼ੁਰਗ ਸਾਡੇ ਉਰੇ ਟਾਈਮ ਕੱਢ ਕੇ ਗਏ ਨੇ। ਮੇਰਾ ਵੀਰ ਫਕੀਰ ਹੁਸੈਨ ਪਾਕਿਸਤਾਨ ਚੋਂ ਆਇਆ ਤੀ, ਇਹਦੇ ਦਿਲ ਦੇ ਵਿੱਚ ਬਹੁਤ ਵੱਡਾ ਪਿਆਰ ਤੀ, ਕਹਿੰਦਾ ਮੈਂ ਆਪਦੀ ਵਤਨ ਦੀ ਮਿੱਟੀ ਦੇਖ ਕੇ ਆਵਾਂ, ਬਾਪੂ ਹੋਰੀ ਮੇਰੇ ਕਿੱਥੇ ਖੇਡੇ ਨੇ, ਮੈਂ ਉਹ ਘਰ ਦੇਖ ਕੇ ਆਵਾਂ। ਉਹ ਘਰ ਦੇਖਿਆ, ਰੂਹ ਨੂੰ ਦੇਖ ਕੇ ਇਹਨੂੰ ਸਕੂਨ ਮਿਲਿਆ ਵੀ ਮੈਂ ਬੱਲਰਿਆਂ ਪਿੰਡ ਦੇ ਵਿੱਚ ਜਾ ਕੇ ਆਪਦੇ ਬਾਪੂ ਦਾ ਘਰ ਦੇਖ ਕੇ ਆਇਆ, ਕਿੱਥੇ ਸਾਡੇ ਚਾਚੇ ਤਾਏ ਸਾਰੇ ਇਕੱਠੇ ਪਰਿਵਾਰ ਰਹਿੰਦਾ ਹੁੰਦਾ ਸੀ। ਅੱਜ ਇਹ ਮਕਾਨ ਦੇ ਵਿੱਚ ਇਹ ਵੀਰ ਜ਼ਿਮੀਂਦਾਰ ਵੀਰ ਨੇ, ਆਪਣੇ ਭਾਈ ਨੇ, ਇਹ ਰਹਿ ਰਹੇ ਨੇ।
ਨਿਸ਼ਾਨੀ ਰੱਖ ਰੱਖੇ ਨੇ ਸਾਹਮਣੇ।
ਪੰਡਿਤ ਜੀ ਹੈ, ਸੋਨੀ ਸੋਨੀ ਪੰਡਿਤ ਦਾ।
ਸੋਨੀ ਪੰਡਿਤ ਜੀ।
ਪੰਡਿਤ ਜੀ ਮਾਰੇ।
ਤੇ ਇਹਨਾਂ ਨੇ ਇੱਕ ਸਾਡੇ ਤਾਇਆ ਜੀ ਦੀ ਯਾਦ ਸਾਂਭ ਕੇ ਰੱਖ ਰੱਖੀ ਹੈ। ਵਾਹਿਗੁਰੂ ਇਹਨੂੰ ਵਿਚਾਰੇ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਇਹ ਸਾਡਾ ਬੜਾ ਸਤਿਕਾਰ ਕਰੇ ਇਹਨਾਂ ਨੇ ਘਰੇ ਆਏ ਤੋਂ। ਜੀ ਆਏ ਨੂੰ ਬਾਈ ਨੂੰ ਬਹੁਤ ਵੱਡਾ ਧੰਨਵਾਦ ਹੈ। ਕਿਹੜਾ ਕੋਈ ਬੰਦਾ ਕੋਈ ਮੁਰਾਦ ਲੈ ਕੇ ਆਉਂਦਾ ਕਿਸੇ ਆਪਦੇ ਮਕਾਨ ਦੇ ਵਿੱਚ ਪੁਰਾਣਾ ਦੇਖਣ ਦਾ ਮਾਰਾ, ਉਹ ਬਾਈ ਨੇ ਦਿਖਾਇਆ, ਕਹਿੰਦਾ ਵੀਰ ਤੁਹਾਡੀ ਨਿਸ਼ਾਨੀ ਹੈ, ਤੁਸੀਂ ਦੇਖੋ ਕਹੇ ਜੋਗਾ ਮੈਂ ਹੈਗਾ ਤੁਹਾਡੇ ਨਾਲ ਆ। ਬਹੁਤ ਵੱਡਾ ਧੰਨਵਾਦ ਆ ਬਾਈ ਦਾ ਇਹਦਾ ਵੀ, ਕਿਨੇ ਸਾਡੇ ਤਾਇਆ ਜੀ ਦਾ ਸਾਂਭ ਕੇ ਨਿਸ਼ਾਨੀਆਂ ਰੱਖ ਰੱਖੀਆਂ ਨੇ। ਬਾਕੀ ਸਾਡੇ ਜੀਤ ਸਿੰਘ ਜੀ ਸਾਡੇ ਬਾਪੂ ਹੋਰਾਂ ਦੇ ਬੜੇ ਪਿਆਰੇ ਅਜੀਜ਼ ਨੇ, ਇਹਨਾਂ ਨੇ ਵੀ ਬੜਾ ਸਾਨੂੰ ਸਹਿਯੋਗ ਦਿੱਤਾ ਤੇ ਆਪਣੇ ਮਿਸਤਰੀਆਂ ਚੋਂ, ਲੁਹਾਰਾਂ ਚੋਂ ਬਾਈ ਖੁਸ਼ੀ ਖਾਨ ਜੀ ਤੇ ਇਹ ਬਜ਼ੁਰਗ ਜੀ ਨੇ, ਮੈਂ ਨਾਂ ਤਾਂ ਜਾਣਦਾ ਨਹੀਂ ਵੈਸੇ, ਚਲ ਬਾਪੂ ਮੁਤਾਬਕ ਸਾਡੇ ਇਹ ਸਾਡੇ ਨਾਲ ਪਹੁੰਚੇ ਨੇ। ਅੱਜ ਸਾਡੇ ਸਾਰਾ ਪਰਿਵਾਰ ਪਹੁੰਚਿਆ, ਤਾਇਆਂ ਦੇ ਲੜਕੇ, ਚਾਚਿਆਂ ਦੇ ਲੜਕੇ। ਇਹ ਤਾਇਆ ਜੀ ਦਾ ਲੜਕਾ ਪਾਕਿਸਤਾਨ ਚੋਂ ਪਹੁੰਚਿਆ। ਇੱਕ ਵੀਰ ਸਾਡਾ ਬੜਾ ਸਾਨੂੰ ਉਹ ਕਹਿਣਾ ਪੈਂਦਾ ਉਹ ਘਰ ਹੈ, ਨਹੀਂ ਸਾਡਾ ਸਾਰਾ ਪਰਿਵਾਰ ਆਪਦੇ ਪੁਰਾਣੇ ਮਕਾਨ ਦੇ ਵਿੱਚ ਬੈਠੇ ਹਾਂ ਅਸੀਂ। ਸਾਨੂੰ ਬੜੀ ਖੁਸ਼ੀ ਹੋਈ ਉਰੇ ਦੇਖ ਕੇ ਆ ਕੇ।
ਜੇ ਕਹਿੰਦੇ ਆਉਂਦੇ ਨੇ ਬਾਈ ਤੁਹਾਨੂੰ ਮਕਾਨ ਛੱਡ ਦਿੰਦੇ ਕਹਿੰਦੇ ਅਸੀਂ।
ਹਾਂ। ਸਾਡਾ ਹਾਂ ਸਾਡਾ ਬੜੀ ਇਹ
ਪਾਕਿਸਤਾਨ ਸਾਡਾ ਗੱਲ ਕਰਾ ਦੇ, ਕਰਾ ਦਿਓ ਯਾਰ।
ਨਾ ਨਾ, ਇਹ ਥੋੜਾ ਬਾਹਰ ਛੱਡ ਵੀ ਦਊਂਗਾ।
ਛੱਡ ਦਿਆਂਗੇ।
ਇਹ ਸਾ- ਸਾਡੇ ਪੰਡਤ ਜੀ ਨੇ ਕਹਿੰਦੇ ਵੀ ਤੁਹਾਡੇ ਨਾਲ ਵਾਅਦਾ ਹੈ, ਤੁਸੀਂ ਸਾਡੇ ਮਕਾਨ ਦੇ ਅਸੀਂ ਤੁਹਾਨੂੰ ਛੱਡ ਕੇ ਅਸੀਂ ਆਪਦਾ ਜਗ੍ਹਾ ਖੇਤ ਚ ਪਾ ਲਾਂਗੇ, ਵੀ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਹੈ ਤੁਸੀਂ ਆਪਣਾ ਮਕਾਨ ਦੇਖ ਕੇ ਆਏ ਹੋ।
ਹਾਂ, ਫਿਰ ਆਈ ਹੈ ਬਾਈ
ਸਾਡਾ ਰੰਗ
ਚਲੋ
ਯਾਰ ਬਾਹਰ।
ਉਹ ਸਮੇਂ ਮਾੜੇ ਸੀ, ਚਲੋ ਕੋਈ ਕਿਹੋ ਜਿਹਾ ਵਕਤ ਆਇਆ ਉਦੋਂ ਟਾਈਮ ਲੰਘ ਗਿਆ। ਹੁਣ ਅੱਗੇ ਔਲਾਦ ਨੂੰ ਐਵੇਂ ਦੀ ਬਾਪੂ ਦੀ ਮਿੱਟੀ ਦੀ ਮੈਂ ਦੇਖ ਕੇ ਆਵਾਂ ਵੀ ਕਿੱਥੇ ਮੇਰਾ ਬਾਪੂ ਖੇਡਦਾ ਸੀ।
ਸਾਡੇ ਪੰਡਤਾਂ ਨੇ ਉਦੋਂ ਸਾਡੇ ਸਹਿਯੋਗ ਬਹੁਤ ਦਿੱਤਾ ਸੀ ਉਸ ਟਾਈਮ 'ਚ।
ਹਾਂ, ਉਹ ਟਾਈਮ ਦੇ ਵਿੱਚ ਬੱਲਰਿਆਂ ਨੇ ਵੀ ਬੜਾ ਸਹਿਯੋਗ ਦਿੱਤਾ ਸੀ।
ਦਿੱਤਾ ਸੀ
ਚਲੋ ਨਿੱਕੇ ਨਿੱਕੇ ਬੱਚੇ ਸੀ, ਦਾਦੀ
ਉਹਨੇ ਇਹਨੇ ਮੁੰਡੇ ਪੰਡਤਾਂ ਨੇ,
ਪਰਿਵਾਰ ਜਿਹਨੇ ਪੰਡਤ ਦੇ ਪਰਿਵਾਰ ਜਿਹੜੇ ਉਹਨੇ
ਇਹ ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ ਉਸ ਟਾਈਮ ਉਹ ਦਿਨ 'ਚ।
ਉਹ ਦਿਨਾਂ ਦੇ ਵਿੱਚ ਇਹ ਪੰਡਤ ਜੀ ਤੇ ਕਿਹੜੇ ਆਪਣਾ ਬੜਾ ਪਰਿਵਾਰ ਵਾਂਗੂ ਆਪਣੇ ਨਾਲ ਹਿੱਸਾ ਵਰਤਦੇ ਤੇ ਬਹੁਤ ਵੱਡਾ ਉਦੋਂ ਵੀ ਸਹਿਯੋਗ ਦਿੱਤਾ ਇਹਨਾਂ ਨੇ ਆਪਾਂ ਨੂੰ।
ਪੰਡਤਾਂ ਨੇ ਤਾਂ ਬਹੁਤ ਸਾਰਾ ਵਾਸਤਾ ਮੈਨੂੰ ਪਤਾ ਹੈ, ਮੈਂ ਗੱਲਾਂ ਸੁਣਿਆ ਪੰਡਤਾਂ ਦਾ। ਹੁਣ ਮੈਨੂੰ ਮਹੱਲੇ ਵਾਲੇ ਜਾਮੇ ਹੋਏ ਨਹੀਂ।
ਅੱਜ ਇਹੀ ਯਾਦਾਂ ਸਾਂਭ ਕੇ ਅਸੀਂ ਪਾਕਿਸਤਾਨ ਭੇਜ ਰਹੇ ਹਾਂ। ਇਹ ਸਾਰੇ ਵੀਰ ਆਪਣੇ ਪਹੁੰਚੇ ਨੇ ਆਪਣੇ ਨਾਲ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਆ, ਸਾਡੇ ਨਾਲ ਪਿੰਡ ਦੇ ਵਿੱਚ ਸਾਰੇ ਸਾਰੇ ਗੇੜਾ ਦਵਾਇਆ।
ਉੱਥੇ ਜਾਣਾ ਪੁਰਾਣੇ ਪਿੰਡ ਪਰਮਾਨੰਦ।
ਕਲਿੱਪ ਦੇ ਵਿੱਚ ਐਡ ਐਡ ਕਰ ਲਈ, ਕੱਟ ਜਿਹੜਾ।
ਕਰ ਲਈ ਜੋੜ ਕਰਕੇ ਵਿੱਚ ਜੋੜ ਦੇ ਨਾਲ
ਬਰਮਾਨੰਦ ਜੀ ਬਣ ਜੀ, ਪੰਡਿਤ ਜੀ ਬਰਮਾਨੰਦ ਸੀਗੇ।
ਸਾਡੇ ਪੰਡਤ ਜੀ ਤੇ ਕਿਹੜੇ ਵੱਡੇ ਬਰਮਾਨੰਦ ਜੀ, ਉਹਨਾਂ ਨੇ ਮਤਲਬ ਉਹਨਾਂ ਦਾ ਮਕਾਨ ਸੀ ਇਸ ਟਾਈਮ, ਉਹਨਾਂ ਨੇ ਸਹਿਯੋਗ ਦਿੱਤਾ। ਉਹਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਦੇ ਮਕਾਨ ਦੇ ਹੁਣ ਉਹਨਾਂ ਦੇ ਮਕਾਨ ਦੇ ਵਿੱਚ ਅਸੀਂ ਗੇੜਾ ਦੇਣ ਆਏ ਹਾਂ, ਅੰਦਰ ਖੜੇ ਹਾਂ।
ਸਾਡਾ ਆ ਜੀ ਆ ਕਰ
ਠੀਕ ਹੈ ਜੀ। ਇਹ ਬਾਈ ਨੇ ਬਾਕੀ ਇਹ ਗੱਲ ਕਹੀ ਹੈ, ਕਹਿੰਦਾ ਯਾਰ ਤੁਹਾਡਾ ਮਕਾਨ ਹੈ, ਮੈਨੂੰ ਦਿਲੋਂ ਸਲਾਮ ਹੈ, ਮੈਂ ਆਪਦਾ ਮਕਾਨ ਹੋਰ ਪਾ ਲੂੰ, ਤੁਸੀਂ ਆ ਜਾਓ।
ਸਾਹਮਣੇ ਆਪ ਤਨ ਮਨ
ਪਰ
ਆ
ਪਿਆਰ ਹੈ।
ਇਹ ਬਹੁਤ ਵੱਡਾ ਧੰਨਵਾਦ ਆ ਵੀਰ ਦਾ, ਕਿਹੜਾ ਦਿਲੋਂ ਇਹਨੂੰ ਸਲਾਮ ਹੈ, ਕਿਹੜਾ ਸਾਡੀ ਇੰਨੀ ਆਇਆਂ ਦੀ ਘਰੇ ਆਇਆਂ ਦੀ ਇੱਜ਼ਤ ਕਰੀ।
ਇੱਜ਼ਤ ਕਰੀ ਫੁੱਲ।
ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ ਵੀਰ ਨੂੰ, ਪਰਮਾਤਮਾ ਲਾ ਲਓ, ਅੱਲਾ ਲਾ ਲਓ, ਰਾਮ ਲਾ ਲਓ, ਗੱਲ ਤਾਂ ਇੱਕ ਹੀ ਹੈ।
ਅੱਲਾ ਤੋਂ ਬਣਾ ਨਾ ਕਿਹੜਾ।
ਇਹ ਮਾਲਕ ਨੇ ਬਸ ਸਾਜੇ ਹੋਏ ਆ ਆਪਾਂ ਨੇ ਸਜਦਾ ਕਰਨ ਵਾਸਤੇ।
ਉਦੋਂ ਵੀ ਇਸ ਘਰ ਨੇ ਕਹਿੰਦੇ ਸਾਡੀ ਬਹੁਤ
ਇਹ ਘਰ ਨੇ ਸਾਨੂੰ ਪਹਿਲਾਂ ਬਹੁਤ ਮਦਦ ਕਰਾਈ ਹੈ।
ਇੱਜ਼ਤ ਬਹੁਤ ਕਰਾ ਆਪਾਂ ਸਮਝ ਲਓ।
ਸਾਡੀ ਦਾਦੀ ਜੀ ਦੱਸਦੇ ਹੋਣੇ ਬਾਪੂ ਹੋਰਾਂ ਨੂੰ, ਅਸੀਂ ਤਾਂ ਨਿੱਕੇ ਨਿੱਕੇ ਸੀ, ਉਹ ਪੁਰਾਣੀਆਂ ਯਾਦਾਂ ਸੁਣ ਕੇ ਅਸੀਂ ਵੀ ਭਾਵੁਕ ਹੋ ਜਾਂਦੇ ਵੀ ਚਲੋ ਕੋਈ ਵਕਤ ਤੀ ਹਨੇਰੀ ਆਈ ਤੀ, ਬੁੱਲੇ ਆਏ ਤੇ ਚਲੋ ਉਹ ਟਾਈਮ ਲੰਘ ਗਿਆ ਜੀ।
ਬਰਮਾਨੰਦ ਪੰਡਤ ਜੀ ਨੇ।
ਵਕਤ ਵੜ ਗਿਆ ਬੜਾ,
ਹਾਂ, ਵਕਤ ਵੱਡੇ ਵੱਡਿਆਂ ਦੇ ਪਏ ਨੇ, ਉਹ ਵਕਤ ਨੂੰ ਹੁਣ ਅਸੀਂ ਦੁਬਾਰੇ ਯਾਦ ਕਰਨ ਵਾਸਤੇ ਵੀਰ ਪਾਕਿਸਤਾਨ ਚੋਂ ਤਾਏ ਦਾ ਲੜਕਾ ਆਇਆ ਤੀ, ਉਹ ਜਗ੍ਹਾ ਨੂੰ ਦੇਖਣ ਆਇਆ ਵੀ ਮੇਰਾ ਬਾਪੂ ਇਹ ਜਗ੍ਹਾ ਦੇ ਵਿੱਚ ਖੇਡਦਾ ਹੁੰਦਾ ਸੀ।
ਪੜ ਜਾਏ ਵਕਤ। ਖਣੀ ਇੱਜ਼ਤ ਕਰੀ ਸੀ, ਫੁੱਲ ਇੱਜ਼ਤ ਕਰੀ,
ਅਸੀਂ ਅੱਠ ਭਾਈ ਨੇ ਇਹਨਾਂ ਦੇ ਘਰ ਜੀ।
ਅਸੀਂ ਹੁਣ ਸਾਡਾ ਪਰਿਵਾਰ ਕਿਹੜਾ ਰਹਿੰਦਾ ਹੈ, ਉਹ ਚਾਰ ਭਾਈ ਸਾਡੇ ਕੌਰੀਆਂ, ਮਤਲਬ ਬਾਪੂ ਹੋਰੀ ਰਹਿੰਦੇ ਸੀ, ਉਹਨਾਂ ਦੇ ਸੱਤ ਲੜਕੇ, ਅਸੀਂ ਅੱਠ ਲੜਕੇ ਹੋ ਰਹੇ ਹਾਂ। ਇੱਕ ਸਾਡਾ ਤਾਇਆ ਜੀ ਧੂਰੀ ਰਹਿੰਦਾ ਹੈ, ਇੱਕ ਪਾਕਿਸਤਾਨ ਦੇ ਵਿੱਚ ਹਿਸਾਬਦੀਨ ਰਹਿੰਦਾ ਸੀ, ਇੱਕ ਭੂਆ ਜੀ ਰਹਿੰਦੇ ਸੀ ਸਾਡੇ, ਉਹ ਵੀ ਪਾਕਿਸਤਾਨ 'ਚ ਰਹਿੰਦੇ ਤੇ। ਇਹ ਹਿਸਾਬਦੀਨ ਲੜਕਾ, ਹਿਸਾਬਦੀਨ ਦਾ ਲੜਕਾ ਇਹ ਬਖੀਰ ਸੈਨ, ਇੱਕ ਉਹਦਾ ਭਰਾ ਮਨੀਰਾ, ਇਹ ਦੋਏ ਬਰਾਦਰ ਨੇ।
ਨੌ ਭਾਈ ਇਕੱਠੇ ਹੋਏ ਅਸੀਂ ਇਸ ਟਾਈਮ।
ਇਹ ਸਾਨੂੰ ਦਿਲੋਂ ਸਲਾਮ ਹੈ। ਇਹ ਸਾਨੂੰ ਬਹੁਤ ਦੁਆਵਾਂ ਕਰ ਕਰਕੇ ਆਪਣਾ ਜਥਾ ਗਿਆ ਤੀ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਅਰਦਾਸਾਂ ਕਰਾਈਆਂ ਨੇ ਵੀ ਵੀਰ ਦੀ ਆਤਮਾ ਠੰਡੀ ਹੋਵੇ, ਆਪਣਾ ਪਿੰਡ ਦੇਖੇ ਆ ਕੇ, ਵਤਨ ਦੇਖੇ। ਅੱਜ ਇਹ ਬੱਲਰਿਆਂ ਦੇ ਵਿੱਚ ਪਹੁੰਚਿਆ, ਵੀਰ ਦੇ ਘਰੇ ਸ਼ਰਮਾ ਜੀ ਦੇ ਪਹੁੰਚਿਆ। ਇਹਨਾਂ ਨੇ ਵੀ ਸਾਨੂੰ ਬੜਾ ਇੱਜ਼ਤ ਦੇ ਮਾਣ ਦੇ ਨਾਲ ਕਿਹਾ, ਵੀਰ ਜੀ ਬੈਠੋ, ਚਾਹ ਪਾਣੀ ਪੀਓ, ਤੁਹਾਡਾ ਘਰ ਦਾ ਆਪਦਾ ਮਕਾਨ ਹੈ।
ਫੁੱਲ ਫੁੱਲ ਸੇਵਾ।
ਬਹੁਤ ਵੱਡਾ ਧੰਨਵਾਦ ਆ ਵੀਰ ਦਾ ਵੀ ਤੇ ਆਪਣੇ ਆਇਆਂ ਨੂੰ। ਕਿੰਨੇ ਵੀਰ ਪਹੁੰਚੇ ਨੇ ਉਰੇ, ਆਪਣੇ ਖਾਨ ਭਾਈ, ਸਾਰਿਆਂ ਨੂੰ ਦਿਲੋਂ ਸਲਾਮ ਹੈ। ਆਪਦਾ ਟਾਈਮ ਕੱਢ ਕੇ ਵਿਚਾਰਿਆਂ ਨੇ ਕਿਹੜਾ ਨੇ ਸਾਰਾ ਟਾਈਮ ਚੋਂ ਟਾਈਮ ਸਾਡੇ ਨਾਲ ਟਾਈਮ ਵਰਤਾਇਆ। ਅਸੀਂ ਦੋ ਤਿੰਨ ਬਜ਼ੁਰਗਾਂ ਕੋਲੇ ਗਏ ਤੇ ਕਿੰਨਿਆਂ ਨੂੰ ਵਿਚਾਰਿਆਂ ਨੂੰ ਯਾਦਾਂ ਹੈਗੀਆਂ ਤੇ ਉਹਨਾਂ ਨੇ ਬੈਕਗਰਾਉਂਡ ਗੱਲਾਂ ਦੱਸੀਆਂ ਨੇ, ਵਿੱਚ ਰਿਕਾਰਡ ਕਰੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਸਾਰੀਆਂ ਦਿਖਾਵਾਂਗੇ। ਪਾਕਿਸਤਾਨ ਭੇਜੂ ਮੈਂ ਇਹ ਵੀਡੀਓ ਬਣਾ ਕੇ। ਸਾਰਿਆਂ ਵੀਰਾਂ ਨੂੰ ਸਲਾਮ ਅਲੈਕੁਮ ਜੀ।